ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸ ਰਹੇ ਹਾਂ ਜੀ ਲੀਵਰ ਬਾਰੇ। ਲੀਵਰ ਦੀ ਸੋਜ ਤੇ ਬਦਹਾਜ਼ਮੀ, ਜਿਹੜਾ ਖਾਧਾ ਪੀਤਾ ਨਹੀਂ ਹਾਜ਼ਮ ਆਉਂਦਾ, ਇਸ ਲਈ ਆਪਾਂ ਲਏ ਤੇ 2 ਗਲਾਸ ਪਾਣੀ ਦੇ। ਹੁਣ ਇਹਦੇ ਵਿੱਚ ਪਾਵਾਂਗੇ ਇੱਕ ਆਪਾਂ ਮੁਲੱਠੀ, ਤੇ ਜਦੋਂ ਇਹ ਪਾਣੀ ਅੱਧਾ ਨਹੀਂ ਰਹਿੰਦਾ ਜਿੰਨਾ ਟਾਈਮ, ਓਨਾ ਟਾਈਮ ਇਹਨੂੰ ਪਾਣੀ ਨੂੰ ਉਬਾਲਦੇ ਰਹਾਂਗੇ। ਹਾਂਜੀ, ਜਦੋਂ ਆਪਣੇ ਪਾਣੀ ਹੁਣ ਉਬਲਣ ਲੱਗ ਗਿਆ, ਹੁਣ ਇਹ 2 ਗਲਾਸਾਂ ਵਿੱਚੋਂ ਜਦੋਂ ਇੱਕ ਗਲਾਸ ਰਹਿ ਗਿਆ, ਇਹਨੂੰ ਫਿਰ ਪਾਣੀ ਨੂੰ ਆਪਾਂ ਠੰਡਾ ਕਰ ਲਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਮੁਲੱਠੀ ਪਾਣੀ ਦੇ ਵਿੱਚ ਉਬਲ ਗਈ ਹੈ ਤੇ ਹੁਣ ਪਾਣੀ ਅੱਧਾ ਰਹਿ ਗਿਆ। ਹੁਣ ਆਪਾਂ ਇਹਨੂੰ ਠੰਡਾ ਕਰਦੇ ਹਾਂ। ਪਾਣੀ ਹੁਣ ਹੋ ਗਿਆ ਠੰਡਾ, ਆਪਾਂ ਇਹਨੂੰ ਪੁਣਾਂਗੇ ਪਾਣੀ ਨੂੰ। ਹੁਣ ਇਸ ਦੇ ਵਿੱਚ ਆਪਾਂ ਨਿੰਬੂ ਕੱਟ ਕੇ ਪਾ ਦਿਆਂਗੇ। ਆਪਾਂ ਇੱਕ ਚਮਚਾ ਲਾਵਾਂਗੇ ਜੀ ਹੁਣ ਆਪਾਂ ਸ਼ਹਿਦ ਦਾ। ਇਹਨੂੰ ਹੁਣ ਪਾਣੀ ਦੇ ਵਿੱਚ ਮਿਲਾ ਦਾਂਗੇ। ਪਾਣੀ ਹੁਣ ਆਪਣਾ ਠੰਡਾ ਹੋ ਗਿਆ ਸੀਗਾ ਜੀ, ਹੁਣ ਇਹਨੂੰ ਆਪਾਂ ਪੀ ਸਕਦੇ ਹਾਂ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਇਹ ਜ਼ਰੂਰ ਦੱਸਣਾ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।